ਹਾਂਜੀ ਸਰ, ਕੀ ਨਾਮ ਆਪਣਾ?
ਹਰਜਿੰਦਰ ਸਿੰਘ।
ਸਰ, ਕੀ ਮਾਮਲਾ ਹੈ?
ਮਾਮਲਾ ਇਹ ਹੈ ਜੀ, Fastag ਤੋਂ ਮੇਰੇ ਨਾ ਪੈਸੇ ਕੱਟੇ ਗਏ ਸੀ ਤੇ ਗੱਡੀ ਮੇਰੀ ਘਰੇ ਖਲੋਤੀ ਆ। ਦੇਖੋ, ਉਨੱਤੀ ਤਰੀਕ ਨੂੰ ਅਸੀਂ ਅੰਮ੍ਰਿਤਸਰ ਗਏ ਆ ਤੇ ਵਾਇਆ ਤਰਨ ਤਾਰਨ ਥਾਣੀ ਆ ਗਏ ਆ ਤੇ ਤਿੰਨ ਵਜੇ ਤੋਂ ਬਾਅਦ ਚ ਲੈ ਗਏ ਤਾਂ ਅੱਜ ਤੱਕ ਗੱਡੀ ਘਰੇ ਖਲੋਤੀ ਆ। ਤੇ ਤੀਹ ਤਰੀਕ ਨੂੰ ਮੈਨੂੰ ਸ਼ਾਮੀ ਪੰਜ ਵੱਜ ਕੇ ਸੱਤ ਮਿੰਟ ਤੇ ਮੈਸੇਜ ਆਇਆ ਵੀ ਪੈਂਹਠ ਰੁਪਏ ਕੱਟੇ ਗਏ ਆ। ਗੱਲ ਪੈਂਹਠ ਰੁਪਏ ਦੀ ਨਹੀਂ, ਗੱਲ ਇਹ ਆ ਵੀ ਗੱਡੀ ਘਰੇ ਖਲੋਤੀ ਆ। ਅੱਗੇ ਤਾਂ ਸੁਣੀਆਂ ਸੁਣਾਈਆਂ ਗੱਲਾਂ ਇਹ ਵੀ Fastag 'ਚ ਪੈਸੇ ਆਪਣੇ ਆਪ ਕੱਟੇ ਜਾਂਦੇ ਆ, ਤੇ ਪਰ ਹੁਣ ਆਪ ਨਾਲ ਬੀਤੀ ਆ ਤੇ ਪਤਾ ਲੱਗਾ ਜੀ ਪੈਸੇ ਕੱਟੇ ਗਏ ਆ।
ਕਿੱਥੋਂ ਦਾ Toll-Plaza ਹੈ?
ਇਹ ਢਿਲਵਾਂ ਦਾ ਜੀ।
ਪਹਿਲਾਂ ਉੱਧਰ ਨੂੰ ਗਏ ਸੀ ਕਦੀ ਤੁਸੀਂ?
ਮੈਂ ਬਾਈ ਅਗਸਤ ਨੂੰ ਗਿਆ ਹਾਂ ਜੀ ਪਹਿਲਾਂ ਉਹਨਾਂ ਨੂੰ।
ਤੇ ਹੁਣ ਪੈਸੇ ਕਦੋਂ ਕੱਟੇ ਗਏ?
ਹੁਣ ਤੀਹ ਤਰੀਕ ਨੂੰ, ਦਸੰਬਰ ਨੂੰ ਜੀ।
ਅੱਛਾ।
ਹਾਂਜੀ, ਅੱਜ ਮੰਨ ਲਓ ਪੈਸੇ ਕੱਟੇ ਗਏ ਆ, ਕੱਲ੍ਹ ਨੂੰ ਹੋਰ ਵੀ ਕੁਝ ਹੋ ਸਕਦਾ। ਤੇ ਮੇਰੇ ਘਰੇ ਕੈਮਰੇ ਲੱਗੇ ਹੋਏ ਆ, ਸੀਸੀ ਕੈਮਰੇ, ਮੈਂ ਉਹਨਾਂ ਦੀ ਫੁਟੇਜ ਦੇ ਸਕਦਾ ਵਾਂ ਵੀ ਚੈੱਕ ਕਰ ਲੈਣ ਵੀ ਗੱਡੀ ਕਿਤੇ ਗਈ ਆ ਜਾਂ ਨਹੀਂ ਗਈ। ਤੇ ਆਪਾਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗੇ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ ਵੀ ਕੀ ਚੱਕਰ ਕੀ ਹੈ ਜੀ, ਕੀ ਚੱਲ ਚੱਲਣ ਡਿਆ ਸਰਕਲ।
ਹੁਣ ਦੇਖਿਆ ਜਾਵੇ ਮਨ ਮਰ ਜੇ ਹੁਣ ਦੇਖਿਆ ਮਨ ਮਰਜ਼ੀ ਨਾਲ ਇੱਦਾਂ ਪੈਸੇ ਕੱਟੀ ਜਾਂਦੇ ਆ, ਹਨਾ?
ਹਾਂਜੀ, ਇਹਨਾਂ ਨੂੰ ਪੁੱਛਣ ਵਾਲਾ ਕੋਈ ਵੀ ਨਹੀਂ, ਸਾਰੇ ਪੁੱਛਣਾ ਚਾਹੀਦਾ ਜੀ, ਇਹ ਤੇ ਗੌਰਮੈਂਟ ਹੀ ਪੁੱਛ ਸਕਦੀ ਹੈ ਜੀ ਇਹਨਾਂ ਨੂੰ।
ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ ਕੋਈ। ਹੁਣ ਜਿਵੇਂ ਕਿਸਾਨ ਸੰਘਰਸ਼ ਕਮੇਟੀ ਦੇ ਵੀ ਤੁਸੀਂ ਆ- ਆਗੂ ਜੇ, ਤੇ ਇਹਨਾਂ ਸ- ਅਹ ਪ੍ਰਤੀ ਕੁਛ ਕੀਤਾ ਜਾਊਗਾ ਸੰਘਰਸ਼?
ਨਹੀਂ, ਜੇ ਕੋਈ ਨਾ ਸਾਨੂੰ ਕੋਈ ਸੁਰ ਜਵਾਬ ਮਿਲਿਆ ਤੇ ਫਿਰ ਤੇ ਕਰਾਂਗੇ ਜੀ, ਫਿਰ ਉੱਥੇ ਜਾ ਕੇ ਵੇਖਾਂਗੇ ਵੀ, ਫਿਰ ਜਾਂ ਫਿਰ ਧਰਨਾ ਲਾ ਲਾਂਗੇ ਕਿਸੇ ਬੰਨੇ ਲਾ ਕਰਾਂਗੇ, ਕੋਈ ਗੱਲਬਾਤ ਕਰਾਂਗੇ ਜੀ ਵੀ ਇਹ ਕਿਉਂ ਪੈਸੇ ਕੱਟੇ, ਕਿਹੜੇ ਚੱਕਰ 'ਚ ਕੱਟੇ। ਅੱਜ ਪੈਸੇ ਕੱਟੇ ਆ, ਕੱਲ੍ਹ ਨੂੰ ਕੋਈ ਹੋਰ ਵੀ ਕੇਸ ਹੋ ਸਕਦਾ। ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਹੋਰ ਕਿਸੇ ਨਾਲ ਹੋ ਸਕਦਾ ਵਾ। ਕੱਲ੍ਹ ਨੂੰ ਕੁਝ ਵੀ ਉੱਥੇ ਮਤਲਬ ਕੋਈ ਚੋਰੀ ਕਰਕੇ ਜਾਂਦਾ, ਕੋਈ ਆਖਣ ਵੀ ਗੱਡੀ ਲੰਘੀ ਜੀ, ਆਹ ਨੰਬਰ ਆਖੋ ਜੀ।
ਬਿਲਕੁਲ।
ਕੋਈ ਆਪਾਂ ਨੂੰ ਮਾੜਾ ਮੋਟਾ ਕੋਈ ਸਬੂਤ ਦੇਣ ਨਾ ਵੀ ਆਹ ਵੇਖੋ ਜੀ ਤੁਹਾਡੀ ਵਾਕਿਆ ਗੱਡੀ ਕੀ ਰੋਸ ਹੋਈ ਆ ਜਾਂ ਕਿੱਦਾਂ ਪੈਸੇ ਕੱਟੇ ਗਏ।
ਕੋਈ ਸਕਰੀਨਸ਼ਾਟ ਹੈਗਾ ਸਰ ਤੁਹਾਡੇ ਕੋਲ? ਆਹ ਦਿਖਾਓ।
ਹਾਂਜੀ, ਹੈਗਾ ਜੀ ਮੇਰੇ ਕੋਲ। ਆਹ ਵੇਖੋ ਜੀ, ਪਹਿਲਾਂ ਮੈਂ ਇੱਕੀ ਅਗਸਤ ਨੂੰ ਲੰਘਿਆ ਤਿੰਨ ਵੱਜ ਕੇ ਬਵੰਜਾ ਮਿੰਟ ਤੇ, ਉਦੋਂ ਪੈਂਹਠ ਕੱਟੇ ਆ। ਉਸ ਤੋਂ ਬਾਅਦ ਤੀਹ ਦਸੰਬਰ ਦੋ ਨੂੰ ਕੱਟੇ ਪੰਜ ਵੱਜ ਕੇ ਸੱਤ ਮਿੰਟ ਤੇ ਪੈਂਹਠ ਰੁਪਏ, ਇਹਨਾਂ ਦਾ ਜਿਹੜਾ ਮੈਸੇਜ ਆਇਆ ਘਰੇ ਇੱਥੇ। ਤੇ ਜੇ ਅਸੀਂ ਜਾਂਦੇ ਵੀ ਆ ਤਾਂ ਲੋਕਲ ਹੀ ਜਾਂਦੇ ਜੀ, ਸਾਨੂੰ ਤਰਨ ਤਾਰਨ ਪੈਂਦਾ, ਇਹ ਤੋਂ ਗਾਂਹ ਕਦੀ ਗਏ ਨਹੀਂ ਜੀ। ਤਰਨ ਤਾਰਨ ਤੱਕ ਹੀ ਜਾਈਦਾ, ਉਹ ਵੀ ਉਸਮੇ ਵਾਲਾ Toll-Plaza ਪੈਂਦਾ, ਉਹ ਵੀ ਫ੍ਰੀ ਹੈਗਾ। ਤੇ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗਾ ਜੀ ਕਿ ਮੈਨੂੰ ਇਸ ਚੀਜ਼ ਦਾ ਇਨਸਾਫ ਦਿਵਾਇਆ ਜਾਵੇ, ਪੂਰੀ ਇਨਕੁਆਇਰੀ ਹੋਵੇ ਵੀ ਕੀ ਚੱਕਰ ਹੈ ਜੀ। ਬਸ, ਬਹੁਤ ਮਿਹਰਬਾਨੀ ਜੀ।
ਧੰਨਵਾਦ।
Subscribe to One India channel and never miss an update.